ਪਿਤਾ ਪੂਤ ਏਕੈ ਰੰਗ ਲੀਨੇ। ਪੈਰੋ ਮਹੱਲਾ ਪੰਜਵਾਂ। ਨਿਰਵੈਰ ਪੁਰਖ ਸਤਿਗੁਰ ਸੁਖ ਦਾਤੇ, ਹਮ ਅਪਰਾਧੀ ਤੁਮ ਸਾਤੇ। ਜਿਸ ਪਾਪੀ ਕੋ ਮਿਲੈ ਨ ਕੋਈ, ਸ਼ਰਨ ਆਵੈ ਤਾਂ ਨਿਰਮਲ ਹੋਈ। ਸੁਖ ਪਾਇਆ ਸਤਿਗੁਰ ਮਿਲਾਏ, ਸਭ ਫਲ ਪਾਏ ਗੁਰੂ ਧਿਆਏ। ਰਹਾਉ। ਪਾਰ ਬ੍ਰਹਮ ਸਤਿਗੁਰ ਆਦੇਸ਼, ਮਨ ਤਨ ਤੇਰਾ ਸਭ ਤੇਰਾ ਦੇਸ। ਚੁੱਕਾ ਪੜਦਾ ਤਨ ਨਦਰੀ ਆਇਆ, ਖਸਮ ਤੁਹੈ ਸਭਨਾ ਕੇ ਰਾਇਆ। ਤਿਸ ਭਾਣਾ ਸੁੱਕੇ ਕਾਸ਼ਟ ਹਰਿਆ, ਤਿਸ ਭਾਣਾ ਤਾਂ ਥਲ ਸਿਰ ਸਰਿਆ, ਤਿਸ ਭਾਣਾ ਤਾਂ ਸਫਲ ਪਾਈ। ਹੋਰ ਨਿਰਗੁਣ ਬਹੁਤ ਉਠਾ, ਮਨ ਤਨ ਸ਼ੀਤਲ ਮਨ ਅੰਮ੍ਰਿਤ ਮਿੱਠਾ। ਦੇਖ ਪਏ ਨਿਹਾਲਾ। ਪੈਰੋ ਮਹੱਲਾ ਪੰਜਵਾਂ।
ਵਾਹਿਗੁਰੂ ਜੀ ਸਭ ਦਾ ਹੀ ਧੰਨਵਾਦ। ਗੁਰੂ ਗ੍ਰੰਥ ਸਾਹਿਬ ਮਹਾਰਾਜ ਮਿਹਰ ਰੱਖਣ, ਸਤਿਗੁਰੂ ਚੜ੍ਹਦੀ ਕਲਾ ਬਖਸ਼ਣ ਸਾਰਿਆਂ ਨੂੰ, ਸਾਰਿਆਂ ਦੇ ਪਰਿਵਾਰਾਂ ਵਿੱਚ ਸੁੱਖ ਸ਼ਾਂਤੀ ਵਰਤਾਉਣ, ਸਭ ਤੇ ਕਿਰਪਾ ਰਹਿਮਤ ਬਖਸ਼ਿਸ਼ ਕਰਨ ਭਾਈ। ਜਿਨ੍ਹਾਂ ਪਰਿਵਾਰਾਂ ਵੱਲੋਂ ਸ਼੍ਰੀ ਅਖੰਡ ਪਾਠ ਸਾਹਿਬ ਜੀ ਦੀ ਸੇਵਾ ਚੱਲ ਰਹੀ ਹੈ, ਹੁਣ ਤਾਂ ਗਿਣਤੀ ਨਹੀਂ ਕੋਈ, ਪਹਿਲਾਂ ਪਹਿਲਾਂ ਚਾਲੀ ਕਹਿੰਦੇ ਸੀ, ਹੁਣ ਤਾਂ ਪੰਜਾਹ ਸੱਠ ਵਾਲੀ ਜਾਂਦੀ ਹੈ। ਜਦੋਂ ਗੱਡੀ ਚੱਲਦੀ ਹੈ ਨਾ, ਕਿਸੇ ਸਟੇਸ਼ਨ ਤੇ ਰੁਕਦੀ ਹੈ, ਕੋਈ ਨਾ ਕੋਈ ਸਵਾਰੀ ਆ ਚੜ੍ਹਦੀ ਹੈ। ਬਹੁਤ ਧੰਨਵਾਦ ਸਾਰੀਆਂ ਸੰਗਤਾਂ ਦਾ ਜੋ ਸਮਾਗਮ ਵਿੱਚ ਪਹੁੰਚੇ ਹੋ। ਸਭ ਤੋਂ ਬਾਅਦ ਧੰਨਵਾਦ ਸ਼੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦਾ। ਬਾਬਾ ਲਖਵੀਰ ਸਿੰਘ ਜੀ ਸਾਡੇ ਵੱਡੇ ਭਰਾ ਨੇ, ਉਹਨਾਂ ਦਾ ਬਹੁਤ ਬਹੁਤ ਧੰਨਵਾਦ ਕਰਦੇ ਹਾਂ। ਸਮੂਹ ਜਥੇ ਦਾ ਧੰਨਵਾਦ ਕਰਦੇ ਹਾਂ। ਬਾਬਾ ਲਖਵੀਰ ਸਿੰਘ ਜੀ ਜੋ ਕਿ ਬਹੁਤ ਵਧੀਆ ਪ੍ਰਚਾਰਕ ਹਨ ਔਰ ਜਥੇਬੰਦੀ ਚਲਾਉਂਦੇ ਨੇ, ਹਰ ਸਾਲ ਤਕਰੀਬਨ ਸਾਲ ਦੇ ਵਿੱਚ ਸੌ ਡੇਢ ਸੌ ਲੜਕੀ ਦਾ ਵਿਆਹ ਵੀ ਕਰਦੇ ਨੇ। ਬਹੁਤ ਵਧੀਆ ਸਮਾਗਮ, ਜਿੱਥੇ ਕੋਈ ਪੰਥ ਨੂੰ ਲੋੜ ਪੈਂਦੀ ਹੈ ਸਾਡੇ ਨਾਲ ਖੜਦੇ ਨੇ, ਮੋਢੇ ਨਾਲ ਮੋਢਾ ਲਾ ਕੇ, ਭਾਵੇਂ ਜਿਹੜੇ ਮਰਜ਼ੀ ਮੋਰਚੇ ਹੋਣ। ਮੈਂ ਬਾਬਾ ਜੀ ਨੂੰ ਬੇਨਤੀ ਕਰਾਂਗਾ ਕਿ ਅੱਗੇ ਕੱਲ੍ਹ ਅਮਰਜੀਤ ਜੀ ਨਾਲ ਮੇਰੀ ਗੱਲ ਹੋਈ ਸੀ ਭਾਈ ਸਾਹਿਬ ਨਾਲ, ਉਹਨਾਂ ਨੇ ਕਿਹਾ ਵੀ ਕਮਰ ਤੁਸੀਂ ਕੱਸ ਕੇ ਰੱਖੋ, ਤਿਆਰੀ ਰੱਖੋ ਆਪਣੀ। ਸੋ ਕਿਉਂਕਿ ਪੰਥ ਦੇ ਹਾਲਾਤ ਦਿਨ ਪਰ ਦਿਨ ਵਿਗੜਦੇ ਜਾਂਦੇ ਨੇ, ਉਧਰ ਮੋਰਚਾ ਸਮਾਣੇ ਵਾਲਾ ਵੀ ਹੈ, ਹੋਰ ਵੀ ਮੈਂ ਪਹਿਲਾਂ ਆਪਣੇ ਪ- ਨਗਰ ਨੂੰ ਪਤਾ ਹੈ ਕਿ ਸਮਾਣੇ ਮੋਰਚਾ ਚੱਲ ਰਿਹਾ ਭਾਈ ਗੁਰਜੀਤ ਸਿੰਘ ਦਾ, ਉੱਥੇ ਵੀ ਸੰਗਤਾਂ ਨੇ ਚੜ੍ਹਦੀ ਕਲਾ ਪਹੁੰਚਣ। ਤੁਹਾਨੂੰ ਪਤਾ ਹੈ ਕਿ ਸਰਕਾਰਾਂ ਜ਼ਾਲਮ ਨੇ, ਨਹੀਂ ਸੁਣਦੀਆਂ ਕਿਸੇ ਦੀ, ਸਿੱਖਾਂ ਦੀ ਤਾਂ ਘੱਟ ਕਰ, ਸਿੱਖਾਂ ਦੀ ਜਾਣ ਕੇ ਨਹੀਂ ਸੁਣਦੀਆਂ ਸਰਕਾਰਾਂ ਨੇ। ਇਸ ਕਰਕੇ ਆਪਾਂ ਨੂੰ ਤਹੱਈਆ ਕਰਨਾ ਪੈਣਾ, ਸਮੂਹ ਸਿੰਘਾਂ ਨੂੰ ਇਕੱਠੇ ਹੋ ਕੇ ਲਾਮਬੰਦ ਹੋ ਕੇ ਪੰਥ ਲਈ ਸੰਘਰਸ਼ ਕਰਨੇ ਪੈਣੇ ਨੇ। ਆਉਣ ਵਾਲੇ ਦਿਨਾਂ 'ਚ ਗੁਰੂ ਪਾਤਸ਼ਾਹ ਕਿਰਪਾ ਕਰਨ, ਪੱਤ ਰੱਖਣ ਪਾਤਸ਼ਾਹ, ਕਿਉਂਕਿ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦਾ ਸਹਾਰਾ ਹੈ। ਬੜੀਆਂ ਤਾਕਤਾਂ ਨੇ ਜਿਹੜੀਆਂ ਪੰਥ ਨੂੰ ਖੋਰਾ ਲਾ ਰਹੀਆਂ ਨੇ, ਇਕੱਠੇ ਹੋ ਕੇ ਸੰਘਰਸ਼ ਕਰਨੇ ਪੈਣੇ ਨੇ, ਪੂਰੀ ਕੌਮ ਨੂੰ ਚੜ੍ਹਦੀ ਕਲਾ ਵਿੱਚ ਸੰਘਰਸ਼ ਕਰਨੇ ਪੈਣੇ ਨੇ, ਸਿੱਖ ਪੰਥ ਨੂੰ ਇਕੱਠੇ ਹੋਣਾ ਪੈਣਾ ਗੁਰੂ ਸਾਹਿਬ ਦੀ ਕਿਰਪਾ ਦੇ ਨਾਲ। ਬਹੁਤ ਬਹੁਤ ਧੰਨਵਾਦ ਸੰਗਤਾਂ ਦਾ। ਬੇਨਤੀ ਕਰਾਂ ਬਾਬਾ ਲਖਵੀਰ ਸਿੰਘ ਜੀ ਨੂੰ ਕਿ ਉਹਨਾਂ ਨੂੰ ਗੁਰੂ ਘਰ ਦੀ ਪ੍ਰਬੰਧਕ ਕਮੇਟੀ ਵੱਲੋਂ ਸਨਮਾਨ। ਸੋ।
ਸੋ ਗੁਰੂ ਪਾਤਸ਼ਾਹ ਚੜ੍ਹਦੀ ਕਲਾ, ਨਾਮ ਬਾਣੀ ਦੀ ਦਾਤ ਬਖਸ਼ਣ ਸਾਰਿਆਂ ਨੂੰ। ਸੋ ਬੇਨਤੀ ਹੈ ਕਿ ਚਾਹ ਪਾਣੀ ਦਾ ਲੰਗਰ ਤਿਆਰ ਹੈ, ਛਕ ਕੇ ਜਾਣਾ ਸੰਗਤਾਂ ਨੇ। ਸੋ ਕੋਈ ਵੀ ਗੁਰਮੁਖ ਪਿਆਰਾ ਚਾਹ ਪਾਣੀ ਦਾ ਲੰਗਰ ਛਕੇ ਤੋਂ ਬਗੈਰ ਨਾ ਜਾਏ ਭਾਈ, ਕਿਰਪਾ ਕਰੇ। ਸੋ ਜਿਹਨਾਂ ਪ੍ਰਸ਼ਾਦਾ ਪਾਣੀ ਛਕਣਾ, ਪ੍ਰਸ਼ਾਦਾ ਪਾਣੀ ਛਕ ਸਕਦੇ ਹੋ। ਸੋ ਗੁਰੂ ਪਾਤਸ਼ਾਹ ਕਿਰਪਾ ਕਰਨ, ਚੜ੍ਹਦੀ ਕਲਾ ਬਖਸ਼ਣ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੋ ਬਹੁਤ ਨਗਰ ਧੂਹੜ ਪ੍ਰਬੰਧਕ ਕਮੇਟੀ ਸਮੂਹ ਸੰਗਤਾਂ ਵਧਾਈ ਦੇ ਪਾਤਰ ਹੋ, ਜੋ ਬਹੁਤ ਵੱਡਾ ਸਮਾਗਮ ਕਰਦੇ ਆ ਰਹੇ ਹੋ। ਸੋ ਇੰਟਰਨੈਸ਼ਨਲ ਸੰਤ ਸਮਾਜ ਸੇਵਾ ਦਲ ਵੱਲੋਂ ਅਤੇ ਮੈਨੂੰ ਹੋਰ ਵੀ ਕਈ ਜਥੇਬੰਦੀਆਂ ਵੱਲੋਂ ਸਾਡੇ ਫੋਨ ਆਏ, ਕਹਿੰਦੇ ਤੁਸੀਂ ਉੱਥੇ ਜਾਣਾ ਜਥੇਦਾਰ ਜੀ ਦੇ ਕੋਲ ਤੇ ਉਹਨਾਂ ਦਾ ਸਾਰੇ ਜਥੇਬੰਦੀਆਂ ਵੱਲੋਂ ਸਨਮਾਨ ਜ਼ਰੂਰ ਕਰਨਾ। ਸੋ ਇਹਨਾਂ ਵਾਸਤੇ ਅਸੀਂ ਸਨਮਾਨ ਲੈ ਕੇ ਆਏ। ਬਾਬਾ ਜੀ ਨੂੰ ਬੇਨਤੀ ਕਰਾਂਗੇ ਪ੍ਰਵਾਨ ਕਰਿਓ ਜੀ। ਬੋਲੇ ਸੋ ਨਿਹਾਲ।
ਸਤਿ ਸ੍ਰੀ ਅਕਾਲ।
ਵਾਹਿਗੁਰੂ ਜੀ ਕਾ ਖਾਲਸਾ। ਸੋ ਚੜ੍ਹਦੀ ਕਲਾ ਦੇ ਨਾਲ ਕਾਰਜ ਕਰਦੇ ਰਹੋ। ਅਸੀਂ ਤੁਹਾਡੇ ਨਾਲ ਮੋਢੇ ਨਾਲ ਮੋਢਾ ਲਾ ਕੇ ਸਾਰੇ ਹੀ ਖੜੇ ਆ। ਜਿੱਥੇ ਵੀ ਤੁਸੀਂ ਹੋਕਾ ਦੇਵੋ, ਆਵਾਜ਼ ਦੇਵੋ, ਤਤਪਰਤਾ ਖੜੇ, ਕਿਉਂਕਿ ਸਮਾਂ ਭਿਆਨਕ।
ਤੂੰ ਬੇਅੰਤ ਕੋ ਵਿਰਲਾ ਜਾਣੈ, ਤੂੰ ਬੇਅੰਤ ਕੋ ਵਿਰਲਾ ਜਾਣੈ, ਤੂੰ ਬੇਅੰਤ ਕੋ ਵਿਰਲਾ ਜਾਣੈ, ਤੂੰ ਬੇਅੰਤ ਕੋ ਵਿਰਲਾ ਜਾਣੈ। ਗੁਰ ਪ੍ਰਸਾਦ ਕੋ ਸ਼ਬਦ ਪਛਾਣੈ, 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 ਤੂੰ ਬੇਅੰਤ ਕੋ ਵਿਰਲਾ।